ਅੱਜ ਸਤੀ ਮਾਤਾ ਮੰਦਰ ਵਿਖੇ ਸਵਰਗੀ ਲੱਕੀ ਗਰਗ ਦੀ ਯਾਦ ਦੇ ਵਿੱਚ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਖੂਨਦਾਨ ਕੈਂਪ ਦੀਆਂ ਕੁਝ ਝਲਕੀਆਂ। ਸਵਰਗੀ ਲੱਕੀ ਗਰਗ ਦੀ ਯਾਦ ਦੇ ਵਿੱਚ ਉਹਨਾਂ ਦੇ ਯਾਰਾਂ ਦੋਸਤਾਂ ਵੱਲੋਂ ਅਤੇ ਕ੍ਰਿਸ਼ਨਾ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ ਲੱਕੀ ਗਰਗ ਜੀ ਦੀ ਯਾਦ ਦੇ ਵਿੱਚ।
ਆਇਓ ਕਦੀ ਫੈਕਟਰੀ 'ਚ ਕਿਹੜਾ ਮਾਰਿਓ ਹੋਰ ਹੋਰ।
एड्रेस क्या पड़ता है? एड्रेस कहाँ
डेरा हीरा।
ਹੈਲੋ, ਹਾਂ ਹਾਂ, ਬੋਲੋ ਬੋਲੋ ਜੀ।
ਅਸੀਂ ਆਈਏ ਅੰਦਰ ਮੈਂ ਵੀਰੇ ਆਈਏ ਆ ਬੇਟਾ ਅੰਦਰ।
ਇੱਕ ਮਿੰਟ ਵੇਟ ਕਰਿਓ।
ਬੁਲਾ ਲੈ ਬੁਲਾ ਲੈ।
ਦੁਕਾਨ ਤੇ।
ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਨਿਧਨ ਹੋਇਆ ਹੈ ਲੱਕੀ ਜੀ ਦਾ ਅਚਾਨਕ, ਔਰ ਉਸਕੇ ਬਾਅਦ ਜਿਹੜੇ ਨੌਜਵਾਨਾਂ ਵੱਲੋਂ ਬੀੜੇ ਚੱਕੇ ਗਏ, ਇੱਕ ਚੰਗਾ ਉਪਰਾਲਾ ਹੈ ਸਮਾਜ ਦੇ ਲਈ। ਕੀ ਸੁਨੇਹਾ ਹੈ, ਲ- ਕਿਆ ਕਹੋਗੇ ਜੀ ਤੁਸੀਂ?
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਭਰਾ ਲੱਕੀ ਗਰਗ ਜੀ ਦਾ ਪਿੱਛੇ ਨਿਧਨ ਹੋਇਆ ਸੀ। ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਦੋਸਤਾਂ ਵੱਲੋਂ, ਕ੍ਰਿਸ਼ਨਾ ਮਾਰਕੀਟ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਹੜਾ ਕਿ ਇਹ ਖੂਨ ਥੈਲਸੀਮੀਆ ਬੱਚਿਆਂ ਲਈ ਬਹੁਤ ਲਾਹੇਵੰਦ ਹੈ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਅਰਦਾਸ ਕਰਦਾ ਵੀ ਸਾਡੇ ਬੱਚੇ ਨੂੰ, ਛੋਟੇ ਭਰਾ ਨੂੰ ਆਪਣੇ ਚਰਨਾਂ 'ਚ ਬਲ ਬਖਸ਼ੇ ਅਤੇ ਪਿੱਛੇ ਸਾਡੇ ਪਰਿਵਾਰ ਸਾਰਿਆਂ ਨੂੰ ਅਤੇ ਸ਼ਕਤੀ ਦੇਵੇ, ਸ਼ਕਤੀ ਪ੍ਰਦਾਨ ਕਰੇ। ਮੈਂ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਜਿਹੜੇ ਇੱਥੇ ਖੂਨਦਾਨ ਦੇ ਰਹੇ ਨੇ ਉਸ ਸਾਡੇ ਭਰਾ ਦੀ ਯਾਦ ਵਿੱਚ। ਸਾਡੇ ਪਰਮਾਤਮਾ ਜਿਹੜਾ ਭਰਾ ਹੈ ਸਾਡਾ, ਰੱਬ ਨੇ ਚਲੋ ਉਹ ਜੋ ਸਾਡੇ ਪਰਿਵਾਰ 'ਤੇ ਦੁੱਖ ਵਰਤਿਆ, ਉਹ ਥੋੜ੍ਹੀ ਉਹਦਾ ਆਤਮਾ ਨੂੰ ਥੋੜ੍ਹੀ ਸ਼ਾਂਤੀ ਮਿਲੂਗੀ ਇਸ ਚੀਜ਼ ਨਾਲ। ਮੈਂ ਸਾਰੀ ਟੀਮ ਦਾ, ਜਿੰਨੇ ਵੀ ਸਾਡੇ ਭਰਾ ਲੱਕੀ ਦੋਸਤ ਨੇ, ਚਾਹੇ ਉਹ ਸਰਸਾ ਸੌਦਾ ਸੰਬੰਧ ਰੱਖਦੇ ਨੇ, ਚਾਹੇ ਡੇਰਾ ਬਿਆਸ ਨਾਲ ਸੰਬੰਧ ਰੱਖਦੇ ਨੇ, ਸਾਰਿਆਂ ਨੇ ਉਪਰਾਲਾ ਕੀਤਾ। ਮੈਂ ਇਸ ਟੀਮ ਦਾ ਸਾਰੇ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕਰਕੇ ਖੂਨਦਾਨ ਉਹਨਾਂ ਦੀ ਯਾਦ ਵਿੱਚ ਕੈਂਪ ਲਵਾਇਆ। ਬਹੁਤ ਬਹੁਤ ਧੰਨਵਾਦ।
ਇਹਨਾਂ ਨੂੰ ਆਪ ਜੀ ਦੇ ਬੇਟੇ ਕੇ ਯਾਦ ਦੇ ਵਿੱਚ ਤੁਹਾਡੇ ਤੇ ਜਿਹੜਾ ਦੁੱਖ ਹੈ, ਪਰ ਇਹ ਕੋਈ ਚੰਗਾ ਕੰਮ ਕੀਤਾ ਹੈ, ਕਿਆ ਕਹੋਗੇ?
ਮੈਂ ਇਹਨਾਂ ਸਾਰਿਆਂ ਦਾ, ਜਿੰਨੇ ਵੀ ਬੱਚੇ ਨੇ ਸਾਡੇ ਸਮਾਜ ਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਮੇਰੇ ਕੋਲ ਕਹਿਣ ਲਈ ਕੋਈ ਸ਼ਬਦ ਨਹੀਂ ਹੈਗਾ।
ਹੂੰ
ਮੇਰਾ ਇੱਕ ਨੌਜਵਾਨ ਬੇਟਾ, ਕੋਈ ਵੀ ਬਿਮਾਰੀ ਨਹੀਂ ਸੀ ਹੈਗੀ, ਇੱਕ ਮਿੰਟ ਦੇ ਵਿੱਚ ਚਲਾ ਗਿਆ। ਬਹੁਤ ਜ਼ਿਆਦਾ ਮਤਲਬ ਦੁੱਖ ਦੀ ਘੜੀ ਹੈ, ਇਸ ਲਈ ਬੋਲਣ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ।
ਹਾਂ, ਇਹ ਤੁਹਾਡੇ ਦੋਸਤ ਸੀ ਲੱਕੀ ਲੱਕੀ
ਅੱਜ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਹੀ ਦੁਖੀ ਮਨ ਦੇ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਾਡਾ ਬੜਾ ਭਰਾ ਲੱਕੀ, ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਰੋਂਦੇ ਕੁਰਲਾਉਂਦੇ ਛੱਡ ਗਿਆ, ਉਹਨਾਂ ਦੀ ਯਾਦ ਵਿੱਚ ਸਰਪ੍ਰਸਤ ਸ਼੍ਰੀ ਸ਼ੈਂਕੀ ਗੋਇਲ ਜੀ ਅਤੇ ਪ੍ਰਧਾਨ ਸੰਜੇ ਗਰਗ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਇੱਕ ਸੁਸਾਇਟੀ ਬਣਾ ਕੇ ਸਮਾਜ ਦੇ ਵਿੱਚ ਨੇਕ ਕਾਰਿਆ ਕਰਨ ਲਈ ਇਹਨਾਂ ਨੇ ਬੀੜਾ ਚੱਕਿਆ। ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਜ ਦੇ ਕੰਮਾਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਲੱਕੀ ਗਰਗ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਮੈਂ ਵਿਜੇ ਪਾਵਾ, ਮੈਂ ਬਹੁਤ ਧੰਨਵਾਦ ਕਰਦਾ ਸ਼੍ਰੀ ਓਮ ਪ੍ਰਕਾਸ਼ ਵੈਲਫੇਅਰ ਸੁਸਾਇਟੀ, ਜਿਨ੍ਹਾਂ ਨੇ ਇੱਕ ਆਪਣੇ ਯਾਦ ਦੋਸਤ ਦੀ ਯਾਦ ਵਿੱਚ ਨੂੰ ਯਾਦ ਰੱਖਣ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਸਾਡੇ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਗਾਇਆ ਹੈ।
ਅੱਗੇ ਪਿੱਛੇ ਹੁੰਦੇ ਥੋੜਾ ਇੱਕ ਸਾਥ ਹੋ ਜਾਊਗਾ ਬਸ।
ਇਹ ਬਹੁਤ ਵੱਡੀ ਇੱਕ ਇਹਨਾਂ ਦੀ ਹਿੰਮਤ ਹੈ, ਮੈਂ ਦਾਦ ਦੇਣਾ ਇਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਦੇਖੋ ਲੋਕ ਜਦੋਂ ਬੰਦੇ ਦਾ ਕਿਸੇ ਦਾ ਸੰਸਕਾਰ ਉਸ ਤੋਂ ਬਾਅਦ ਭੋਗ ਪੈ ਗਿਆ, ਉਸ ਤੋਂ ਬਾਅਦ ਭੁੱਲ ਜਾਂਦੇ ਨੇ। ਇਹ ਬਹੁਤ ਵੱਡਾ ਦੇਖੋ ਯਾਦ ਰੱਖਣ ਦਾ ਤਰੀਕਾ ਹੈ। ਇਹ ਇੱਥੋਂ ਬਲ- ਜਿੰਨਾ ਵੀ ਬਲੱਡ ਜਾਏਗਾ, ਉਹ ਸਾਡੇ ਬੱਚਿਆਂ ਨੂੰ ਜਾਏਗਾ, ਉਹਨਾਂ ਦੀ ਜ਼ਿੰਦਗੀ ਬਚੇਗੀ, ਤਾਂ ਉਹਨਾਂ ਦੀਆਂ ਅਸੀਸਾਂ ਨੇ ਜਿਹੜੀਆਂ ਉਹ ਪਰਿਵਾਰ ਤੇ ਇਹਨਾਂ ਦੋਸਤਾਂ ਮਿੱਤਰਾਂ ਨੂੰ ਮਿਲਣਗੀਆਂ। ਸਾਡੇ ਕੋਲ ਦੋ ਸੌ ਪੰਜਾਹ ਦੇ ਕਰੀਬ ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਹਰ ਬੰ- ਅਹ ਦ- ਰੋਜ਼ਾਨਾ ਵੀਹ ਦੇ ਕਰੀਬ ਬੱਚੇ ਸਾਡੇ ਕੋਲ ਬਲੱਡ ਲਵਾਉਣ ਬਾਹਰੋਂ ਆਉਂਦੇ ਨੇ, ਤੇ ਉਹਨਾਂ ਦਾ ਜਿਹੜਾ ਜੀਵਨ ਹੈ ਇਹਨਾਂ ਬਲੱਡ ਦੇ ਸਿਰ 'ਤੇ ਨਿਰਭਰ ਹੈ। ਮੈਨੂੰ ਉਮੀਦ ਹੈ ਅੱਜ ਸਾਡੇ ਕੋਲ ਸਾਡੇ ਸੌ ਦੇ ਕਰੀਬ ਯੂਨਿਟ ਇਕੱਠਾ ਇਕੱਠਾ ਹੋ ਜਾਏਗਾ।
ਤੁਸੀਂ।